ਹਾਂਜੀ, ਹੁਣ ਤੱਕ ਦੀਆਂ ਜਿਹੜੀਆਂ ਕਿ ਚਾਰ ਬਹੁਤ ਵੱਡੀਆਂ ਖਬਰਾਂ ਆ ਰਹੀਆਂ ਸਾਹਮਣੇ, ਜਿਹਦੇ ਵਿੱਚ ਪੰਜਾਬ ਪੁਲਿਸ ਵੱਲੋਂ ਬਹੁਤ ਵੱਡੇ ਦਾਅਵੇ ਕੀਤੇ ਜਾਂਦੇ ਤੇ 50 ਕਿਲੋ ਇਕੱਠਾ ਚਿੱਟਾ ਬਰਾਮਦ ਕਰਨ ਦਾ ਦਾਅਵਾ ਕੀਤਾ। ਤੇ ਪੂਰੀ ਗੱਲਬਾਤ ਕੀ ਆ, ਪਹਿਲਾਂ ਵੀਡੀਓ ਸੁਣੋ, ਫਿਰ ਕਰਾਂਗੇ ਅੱਗੇ ਗੱਲਬਾਤ।
ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਖਬਰ ਤੁਹਾਨੂੰ ਹੈਰਾਨ ਕਰ ਦੇਵੇਗੀ, ਪਰੇਸ਼ਾਨ ਕਰ ਦੇਵੇਗੀ। ਖਬਰ ਹੈ ਕਿ ਪੁਲਿਸ ਨੇ ਵੱਡਾ ਦਾਅਵਾ ਕੀਤਾ ਹੈ, ਇਕੱਠਾ ਹੀ 50 ਕਿਲੋ ਚਿੱਟਾ, 50 ਕਿਲੋ ਹੈਰੋਇਨ ਦਾ ਨਸ਼ਾ ਫੜਨ ਦਾ, ਬਰਾਮਦ ਕਰਨ ਦਾ ਦਾਅਵਾ ਕੀਤਾ ਹੈ, ਇੱਕੋ ਥਾਂ ਤੋਂ, ਇੱਕੋ ਵਿਅਕਤੀ ਤੋਂ। ਪੂਰੀ ਖਬਰ ਦੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਚਾਰ ਖਬਰਾਂ ਹੋਰ ਵੀ ਨੇ, ਤੁਸੀਂ ਵੀ ਹਰ ਖਬਰ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜਰੂਰ ਕਰ ਲਓ। ਫਿਰੋਜ਼ਪੁਰ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਜਲਾਲਾਬਾਦ ਦੇ ਵਿੱਚੋਂ ਇੱਕ ਵਿਅਕਤੀ, ਜਿਹਦਾ ਨਾਮ ਪੁਲਿਸ ਦੱਸ ਰਹੀ ਹੈ ਸੰਦੀਪ, ਉਹ 50 ਕਿਲੋ ਚਿੱਟੇ ਦਾ ਨਸ਼ਾ ਇੱਕ ਕਾਰ ਦੇ ਵਿੱਚ ਲੈ ਕੇ ਆ ਰਿਹਾ ਸੀ। ਪੁਲਿਸ ਕਹਿੰਦੀ ਹੈ ਸਾਨੂੰ ਸੂਚਨਾ ਮਿਲ ਗਈ ਔਰ ਅਸੀਂ ਉਹਦੀ ਕਾਰ ਨੂੰ ਜਦੋਂ ਰੋਕਿਆ, ਉਹਨੇ ਭੱਜਣ ਤੇ ਪੁਲਿਸ ਤੇ ਹਮਲਾ ਕਰਨ ਦੀ ਕੋਸ਼ਿਸ਼ ਵੀ ਪੁਲਿਸ ਕਹਿੰਦੀ ਕੀਤੀ, ਪਰ ਪੁਲਿਸ ਨੇ ਕਿਹਾ ਕਿ 50 ਕਿਲੋ ਇਕੱਠਾ ਹੀ ਚਿੱਟੇ ਦਾ ਨਸ਼ਾ, ਹੈਰੋਇਨ, ਉਹਦੀ ਕਾਰ ਦੇ ਵਿੱਚੋਂ ਬਰਾਮਦ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਵਿਅਕਤੀ ਪਹਿਲਾਂ ਵੀ ਜੇਲ੍ਹ 'ਚ ਰਿਹਾ, ਅਜੇ ਥੋੜੇ ਦਿਨ ਪਹਿਲਾਂ ਹੀ ਇਹ ਜੇਲ੍ਹ 'ਚੋਂ ਜ਼ਮਾਨਤ ਤੇ ਬਾਹਰ ਆਇਆ ਸੀ। ਇਹ ਵਿਅਕਤੀ ਕਪੂਰਥਲਾ ਦੇ ਇੱਕ ਪਿੰਡ ਛੰਨਾ ਸ਼ੇਰ ਸਿੰਘ ਦਾ ਰਹਿਣ ਵਾਲਾ ਦੱਸਿਆ ਜਾਂਦਾ ਹੈ ਔਰ ਪੁਲਿਸ ਕਹਿੰਦੀ ਹੈ ਕਿ ਆਉਂਦਿਆਂ ਸਾਰ ਇਹ ਫਿਰ ਇਸ ਕੰਮ ਦੇ ਵਿੱਚ ਲੱਗ ਗਿਆ ਤੇ ਪੁਲਿਸ ਕਹਿੰਦੀ ਹੈ ਵੀ ਇਹ 50 ਕਿਲੋ ਚਿੱਟਾ, ਇਹ ਖੇਪ ਪਾਕਿਸਤਾਨ ਤੋਂ ਮੰਗਾਈ ਗਈ ਸੀ ਤੇ ਪਾਕਿਸਤਾਨ ਤੋਂ ਮੰਗਾ ਕੇ ਇਹ ਵਿਅਕਤੀ ਇਹਨੂੰ ਸਰਕੂਲੇਟ ਕਰਨਾ ਚਾਹੁੰਦਾ ਸੀ। ਹੁਣ ਇਸ ਸਾਰੇ ਮਾਮਲੇ ਦੇ ਵਿੱਚ ਤੁਸੀਂ ਕੀ ਕਹੋਗੇ? ਦੇਖੋ, ਪਹਿਲੀ ਤਾਂ ਗੱਲ ਯੁੱਧ ਨਸ਼ਾ ਵਿਰੁੱਧ ਦੀ ਗੱਲ ਪੁਲਿਸ ਕਰਦੀ ਹੈ ਤੇ ਪੁਲਿਸ ਦਾ ਦਾਅਵਾ, ਪੰਜਾਬ ਸਰਕਾਰ ਦਾ ਦਾਅਵਾ ਕਿ ਅਸੀਂ ਨਸ਼ੇ ਤੇ ਵੱਡੇ ਪੱਧਰ ਤੇ ਠੱਲ ਪਾ ਦਿੱਤੀ ਹੈ, ਰੋਕ ਲਾ ਦਿੱਤੀ ਹੈ, ਨਸ਼ਾ ਤਸਕਰ ਥਰ ਥਰ ਕੰਬਣ ਲੱਗ ਪਏ ਨੇ। ਪਰ ਰੋਜ਼ਾਨਾ ਹੀ ਜਦੋਂ ਇੰਨੀਆਂ ਇੰਨੀਆਂ ਵੱਡੀਆਂ ਰਿਕਵਰੀਆਂ ਨਸ਼ੇ ਦੀਆਂ ਮਿਲ ਰਹੀਆਂ ਨੇ, ਬੜੇ ਬੇਖੌਫ ਹੋ ਕੇ ਜਦੋਂ ਚਿੱਟੇ ਤਸਕਰ ਜਿਹੜੇ ਨੇ ਉਹ ਇਸ ਤਰ੍ਹਾਂ ਨਸ਼ਾ ਲਿਜਾਂਦੇ ਲਿਆਉਂਦੇ ਨੇ, ਜਿੰਨਾ ਹੋ ਸਕਦਾ ਹਜ਼ਾਰਾਂ ਇੰਜ ਇੱਕ ਦਿਨ ਚ ਕਰ ਰਹੇ ਨੇ, ਹੋ ਸਕਦਾ ਇੱਕ ਅੱਧਾ ਹਜ਼ਾਰਾਂ ਚੋਂ ਫੜਿਆ ਜਾਂਦਾ ਤੇ ਬਾਕੀ ਕਾਮਯਾਬ ਹੋ ਰਹੇ ਹੋਣ, ਤਾਂ ਫਿਰ ਨਸ਼ੇ ਦੇ ਉੱਪਰ ਰੋਕਥਾਮ ਕਿੱਥੇ ਹੈ? ਰੋਜ਼ਾਨਾ ਚਿੱਟੇ ਦੇ ਨਾਲ ਮੌਤਾਂ ਹੋਣ ਦੀਆਂ ਖਬਰਾਂ ਵੀ ਆਉਂਦੀਆਂ ਨੇ। ਪਿਛਲੇ 2 ਮਹੀਨਿਆਂ 'ਚ ਕਿੰਨੀਆਂ ਸਾਰੀਆਂ ਖਬਰਾਂ ਆਈਆਂ ਚਿੱਟੇ ਦੀ ਓਵਰਡੋਜ਼ ਦੇ ਨਾਲ ਮੌਤਾਂ ਦੀਆਂ। ਤਾਂ ਇਹ ਓਵਰਡੋਜ਼ ਪਹੁੰਚ ਕਿਵੇਂ ਰਹੀ ਹੈ, ਪਹੁੰਚਾ ਕੌਣ ਰਿਹਾ, ਇਹ ਆ ਕਿੱਥੋਂ ਰਹੀ ਹੈ?
ਅਗਲੀ ਗੱਲ, ਸਰਕਾਰਾਂ ਦਾਅਵਾ ਕਰਦੀਆਂ ਨੇ ਅਸੀਂ ਬਾਰਡਰ ਸੀਲ ਕਰ ਦਿੱਤੇ ਨੇ, ਬਾਰਡਰ ਸੀਲ ਕਰ ਦਿੱਤੇ ਨੇ, ਬਾਰਡਰਾਂ ਦੇ ਉੱਪਰ ਅਸੀਂ ਇਹੋ ਜਿਹਾ ਮਹਿੰਗਾ ਸਿਸਟਮ ਲਾਤਾ ਹੈ ਕਿ ਹੁਣ ਚਿੜੀ ਵੀ ਇਧਰੋਂ ਉਧਰ ਜਾਵੇ ਤਾਂ ਉਹਦੇ ਲਈ ਕੰਮ ਔਖਾ ਹੋ ਜਾਣਾ। ਪਰ ਜੇ 50-50 ਕਿਲੋ ਇਕੱਠਾ ਚਿੱਟਾ ਹੈਰੋਇਨ ਪਾਕਿਸਤਾਨ ਚੋਂ ਆਪੇ ਹੀ ਕਹਿੰਦੇ ਨੇ ਕਿ ਆ ਰਹੀ ਹੈ, ਤਾਂ ਫਿਰ ਉਹ ਕਿਹੜੀ ਇਹੋ ਜਿਹੀ ਤਕਨੀਕ ਲਾਈ ਹੈ ਜਿਹਨੂੰ ਪਤਾ ਹੀ ਨਹੀਂ ਲੱਗ ਰਿਹਾ? ਫਿਰ ਰਾਖੀ ਕਿਸ ਤਰੀਕੇ ਨਾਲ ਹੋ ਰਹੀ ਹੈ? ਇਹ ਵੱਡੇ ਸਵਾਲ ਲੋਕਾਂ ਦੇ ਜਿਹੜੇ ਨੇ ਉਹ ਸੋਸ਼ਲ ਮੀਡੀਆ ਤੇ ਗੂੰਜ ਰਹੇ ਨੇ। ਚਿੱਟੇ ਨੇ ਪੰਜਾਬ ਨੂੰ ਬਰਬਾਦ ਕਰਤਾ। ਇਹ ਚਿੱਟਾ ਸਿਆਸਤਾਂ ਦੀ ਦੇਣ ਹੈ, ਇਹ ਸਿਸਟਮ ਦੀ ਦੇਣ ਹੈ, ਇਹ ਲੋਕਾਂ ਦੀ ਦੇਣ ਨਹੀਂ ਹੈਗੀ। ਜਵਾਨੀ ਨਸ਼ੇ ਦੇ ਵਿੱਚ ਗਰਕ ਨਹੀਂ ਸੀ ਹੋਣੀ। ਕਸੂਰ ਜਵਾਨੀ ਦਾ ਨਹੀਂਗਾ, ਨਾ ਲਾਉਣ ਵਾਲੀ ਦਾ, ਨਾ ਵੇਚਣ ਵਾਲੀ ਦਾ। ਕਸੂਰ ਉਹ ਸਿਆਸਤ ਦਾ, ਜਿਹੜੀਆਂ ਗੰਦੀਆਂ ਸਿਆਸਤਾਂ ਨੇ ਇਹ ਸਾਰਾ ਕੁਝ ਚੱਲਣ ਦਿੱਤਾ। ਅਗਲੀ ਖਬਰ, ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਅਫਸਰ ਐਸਡੀਐਮ ਅੱਜ ਗ੍ਰਿਫਤਾਰ ਕੀਤਾ ਗਿਆ। ਇਹ ਐਸਡੀਐਮ ਬਟਾਲਾ ਦਾ ਦੱਸਿਆ ਜਾ ਰਿਹਾ, ਵਿਕਰਮਜੀਤ ਸਿੰਘ ਇਹਨਾਂ ਦਾ ਨਾਮ ਦੱਸਿਆ ਜਾ ਰਿਹਾ। ਵਿਜੀਲੈਂਸ ਨੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਵਿਜੀਲੈਂਸ ਇਹ ਕਹਿੰਦੀ ਹੈ, ਜੋ ਜਾਣਕਾਰੀ ਮੀਡੀਆ ਦੇ ਵਿੱਚ ਆਈ ਹੈ, ਜੋ ਸੂਤਰ ਦੱਸ ਰਹੇ ਨੇ ਕਿ ਲੱਖਾਂ ਰੁਪਈਆ ਬਰਾਮਦ ਹੋਇਆ ਔਰ ਰਾਤ ਨੂੰ ਗ੍ਰਿਫਤਾਰ ਕੀਤਾ ਗਿਆ। ਕਈ ਸਾਰੀ ਜਾਇਦਾਦ ਦੇ ਕਾਗਜ਼ਾਤ ਵੀ ਬਰਾਮਦ ਹੋਏ ਦੱਸੇ ਜਾ ਰਹੇ ਨੇ। ਐਸਡੀਐਮ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਗਲੀ ਵੱਡੀ ਖਬਰ ਹੈ, ਚੰਡੀਗੜ੍ਹ ਦੇ ਵਿੱਚ ਹਜ਼ਾਰਾਂ ਮਹਿਲਾਵਾਂ ਨੇ ਇਕੱਠੀਆਂ ਹੋ ਕੇ ਵੱਡਾ ਪ੍ਰਦਰਸ਼ਨ ਕੀਤਾ ਹੈ। ਮੁੱਦਾ ਕੀ? ਜਿਹੜਾ 1000 ਰੁਪਈਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ 2022 ਚ ਕਿਹਾ ਸੀ ਕਿ ਹਰ ਇੱਕ ਔਰਤ ਨੂੰ ਹਰ ਮਹੀਨੇ 1000 ਮਿਲਿਆ ਕਰੇਗਾ, ਉਹ ਲੈਣ ਦੇ ਲਈ ਔਰਤਾਂ ਨੇ ਵੱਡਾ ਪ੍ਰਦਰਸ਼ਨ ਕੀਤਾ ਚੰਡੀਗੜ੍ਹ ਦੇ ਵਿੱਚ। ਔਰ ਉਹ ਕਹਿੰਦੀਆਂ ਕਿ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਆਉਣ ਵਾਲੇ ਟਾਈਮ 'ਚ ਅਸੀਂ ਦੇਵਾਂਗੇ, ਉਹਨਾਂ ਦੀ ਪਤਨੀ ਵੀ ਕਹਿ ਰਹੀ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਦੇਵਾਂਗੇ। ਪਰ ਉਹ ਹਜ਼ਾਰਾਂ ਔਰਤਾਂ ਕਹਿੰਦੀਆਂ ਕਿ ਜੇਕਰ ਸਾਡੇ 4 ਸਾਲ ਦੇ ਪੈਸੇ ਮਾਰ ਕੇ ਸਿਰਫ ਇੱਕ ਸਾਲ ਦੇ ਦੇ ਵੀ ਦੇਣਗੇ ਤਾਂ 4 ਸਾਲ ਦਾ ਧੋਖਾ ਤਾਂ ਸਾਡੇ ਨਾਲ ਕੀਤਾ ਗਿਆ ਨਾ। ਇਹ ਮਹਿਲਾਵਾਂ ਭਾਜਪਾ ਦੀਆਂ ਮਹਿਲਾ ਵਿੰਗ ਦੀਆਂ ਔਰਤਾਂ ਸੀਗੀਆਂ। ਵੇਖੋ, ਬੇਸ਼ੱਕ ਬੀਜੇਪੀ ਇਹ ਪੋਲੀਟੀਕਲ ਸਟੰਟ ਕਰ ਰਹੀ ਹੋਏਗੀ, ਵੋਟ ਸਿਆਸਤ ਹੈ, ਪਰ ਜਿਹੜੀਆਂ ਬਾਕੀ ਔਰਤਾਂ ਹੈ ਉਹਨਾਂ ਨਾਲ ਤਾਂ ਗਲਤ ਕੀਤਾ ਗਿਆ। 2022 ਚ ਜਦੋਂ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ 1000 ਰੁਪਈਆ ਦੇਣ ਦਾ, ਇਹ ਨਹੀਂ ਕਿਹਾ ਸੀ ਵੀ ਭਾਈ ਆਖਰੀ ਮਹੀਨਿਆਂ 'ਚ ਜਾਂ ਆਖਰੀ ਸਾਲ 'ਚ ਜਾ ਕੇ ਤੁਹਾਨੂੰ ਦਿਆਂਗੇ। ਇੰਜ ਕਹਿ ਕੇ ਦਿਖਾਉਂਦੇ, ਨਹੀਂ ਸੀ ਬਣਨੀ ਸਰਕਾਰ। 50% ਵੋਟਾਂ ਔਰਤਾਂ ਦੀਆਂ ਸਿੱਧੀਆਂ ਹੀ ਆਮ ਆਦਮੀ ਪਾਰਟੀ ਦੇ ਖਾਤੇ 'ਚ ਗਈਆਂ ਹਰ ਮਹੀਨੇ 1000 ਰੁਪਈਏ ਦੇ ਕਰਕੇ। ਉਸ ਤੋਂ ਬਾਅਦ 4 ਸਾਲ ਬੀਤ ਚੁੱਕੇ ਨੇ, ਅਜੇ ਤੱਕ ਕਿਸੇ ਵੀ ਧੀ ਭੈਣ ਨੂੰ ਧੇਲਾ ਨਹੀਂ ਪਾਇਆ। ਹੁਣ ਇਹ ਮਹਿਲਾ ਵਿੰਗ ਨੇ ਜਿਹੜਾ ਪ੍ਰਦਰਸ਼ਨ ਕੀਤਾ ਹੈ ਭਾਜਪਾ ਦੇ, ਇਹ ਅਸਲ 'ਚ ਆਮ ਔਰਤਾਂ ਦੀ, ਪਿੰਡਾਂ ਸ਼ਹਿਰਾਂ ਦੀਆਂ, ਉਹਨਾਂ ਦੀ ਵੀ ਆਵਾਜ਼ ਹੈ।
ਦੇਖੋ, ਕਈ ਹੋਰਨਾਂ ਸਰਕਾਰਾਂ ਨੇ ਵੀ ਇੰਜ ਕਿਹਾ। ਜਦੋਂ ਹੁਣ ਬਿਹਾਰ 'ਚ ਵੋਟਾਂ ਪਈਆਂ, ਉੱਥੇ ਤਾਂ ਔਰਤਾਂ ਨੂੰ ਇਸ ਤੋਂ ਵੀ ਦੁੱਗਣੇ ਤਿੱਗਣੇ ਹਰ ਮਹੀਨੇ ਪੈਸੇ ਦੇਣ ਦਾ ਐਲਾਨ ਕੀਤਾ ਗਿਆ, ਪਰ ਦਿੱਤਾ ਕੀ ਗਿਆ? ਹੁਣ ਹਿਮਾਚਲ ਦੀ ਸਰਕਾਰ ਨੇ ਵੀ ਕਿਹਾ ਸੀ ਵੀ ਹਰ ਮਹੀਨੇ 1500 ਰੁਪਈਆ ਔਰਤਾਂ ਨੂੰ ਦੇਵਾਂਗੇ। ਜਦੋਂ ਦੇਣ ਲੱਗੇ ਤਾਂ ਫਿਰ ਕਈ ਤਰ੍ਹਾਂ ਦੀਆਂ ਪਾਬੰਦੀਆਂ ਵੀ ਇਹਨੂੰ ਵੀ ਨਹੀਂ ਦੇ ਸਕਦੇ, ਇਹਨੂੰ ਵੀ ਨਹੀਂ, ਇਹਨਾਂ ਨੂੰ ਵੀ ਨਹੀਂ। ਬਾਕੀ ਰਹਿ ਗਈਆਂ 100 ਚੋਂ 10 ਕੁ ਔਰਤਾਂ, ਉਹਨਾਂ ਨੂੰ ਦੇਣ ਦੀ ਸ਼ੋਸ਼ੇਬਾਜ਼ੀ ਉੱਥੇ ਚੱਲ ਰਹੀ ਹੈ। ਹਰਿਆਣਾ 'ਚ ਵੀ ਇਹੀਓ ਕੁਛ। ਸੋ ਇਹ ਜਿਹੜੇ ਵੋਟ ਸਟੰਟ ਨੇ, ਇਹਨਾਂ ਨੂੰ ਪਛਾਣਨਾ ਚਾਹੀਦਾ ਹੈ। ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ ਔਰ ਪਿਛਲੇ 75 77 ਸਾਲ ਤੋਂ ਇਹੀਓ ਕੁਛ ਚੱਲ ਰਿਹਾ, ਲੋਕਾਂ ਨੂੰ ਬੇਵਕੂਫ ਬਣਾਉਣ ਦਾ ਧੰਦਾ ਹੋ ਰਿਹਾ। ਰਾਜਨੀਤੀ ਝੂਠੇ ਦਾਅਵਿਆਂ ਤੇ ਝੂਠੇ ਵਾਅਦਿਆਂ ਦੀ ਬਣ ਚੁੱਕੀ ਹੈ। ਅਗਲੀ ਵੱਡੀ ਖਬਰ ਹੈ, ਅੰਮ੍ਰਿਤਸਰ ਪੁਲਿਸ ਨੇ ਅੱਜ ਫਿਰ ਇੱਕ ਐਨਕਾਊਂਟਰ ਕਰਨ ਦਾ ਦਾਅਵਾ ਕੀਤਾ ਤੇ ਐਨਕਾਊਂਟਰ ਕਰਕੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਬੀਤੇ ਕੱਲ ਵੀ ਇੱਕ ਐਨਕਾਊਂਟਰ ਪੰਜਾਬ ਪੁਲਿਸ ਨੇ ਕੀਤਾ ਔਰ ਪਰਸੋਂ ਵੀ ਪੁਲਿਸ ਐਨਕਾਊਂਟਰ ਪੰਜਾਬ 'ਚ ਕੀਤੇ ਗਏ ਤੇ ਇੱਕ ਵਿਅਕਤੀ ਨੂੰ ਅੰਮ੍ਰਿਤਸਰ ਪੁਲਿਸ ਵੱਲੋਂ ਐਨਕਾਊਂਟਰ ਦੇ ਦਰਮਿਆਨ ਉਹ ਵਿਅਕਤੀ ਮਾਰਿਆ ਗਿਆ। ਇਹਨਾਂ ਐਨਕਾਊਂਟਰਾਂ ਤੇ ਅੱਜ ਪ੍ਰਦਰਸ਼ਨ ਹੋਏ ਨੇ। ਪੰਜਾਬ ਦੇ ਫਰੀਦਕੋਟ ਦੇ ਵਿੱਚ, ਮੋਗਾ ਦੇ ਵਿੱਚ ਤੇ ਹੋਰ ਥਾਵਾਂ ਤੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਾਣ ਵਿਰੁੱਧ ਲੋਕਾਂ ਨੇ ਪ੍ਰਦਰਸ਼ਨ ਕੀਤੇ ਨੇ। ਲੋਕਾਂ ਨੇ ਕਿਹਾ ਕਿ ਪੰਜਾਬ ਸਮੇਤ ਭਾਰਤ ਦੇ ਕਈ ਸਾਰੇ ਸੂਬਿਆਂ 'ਚ ਜਿੱਥੇ ਤੰਗ ਲੋਕ, ਜਿੱਥੇ ਦੁਖੀ ਲੋਕ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਨੇ, ਉੱਥੇ ਉਹਨਾਂ ਦੇ ਝੂਠੇ ਐਨਕਾਊਂਟਰ ਕੀਤੇ ਜਾ ਰਹੇ ਨੇ। ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੇ ਜੰਗਲੀ ਪਹਾੜੀ ਇਲਾਕੇ ਨੇ ਝਾਰਖੰਡ, ਛੱਤੀਸਗੜ੍ਹ ਦੇ, ਉੱਥੇ ਜਿਹੜੇ ਆਦੀਵਾਸੀ ਲੋਕ ਆਪਣੇ ਹੱਕਾਂ ਲਈ ਉਹ ਗਰੀਬ ਲੋਕ ਲੜ ਰਹੇ ਨੇ, ਉਹਨਾਂ ਦੇ ਵਿੱਚੋਂ ਵੀ ਕੁਝ ਨੂੰ ਪਿਛਲੇ ਦਿਨਾਂ 'ਚ ਐਨਕਾਊਂਟਰਾਂ ਦੇ ਵਿੱਚ ਮਾਰਿਆ ਗਿਆ। ਔਰ ਅੱਜ ਜਿਹੜੀਆਂ ਜਥੇਬੰਦੀਆਂ ਨੇ ਪ੍ਰਦਰਸ਼ਨ ਕੀਤਾ ਫਰੀਦਕੋਟ, ਮੋਗਾ ਤੇ ਹੋਰ ਥਾਵਾਂ ਤੇ, ਉਹ ਕਹਿ ਰਹੇ ਸੀਗੇ ਕਿ ਸਰਕਾਰਾਂ ਪੂੰਜੀਪਤੀਆਂ ਤੇ ਕਾਰਪੋਰੇਟਾਂ ਦੇ ਪੱਖ 'ਚ ਨੇ, ਉਹਨਾਂ ਨੂੰ ਦੇਸ਼ ਦੇ ਮਾਲ ਖਜ਼ਾਨਿਆਂ ਤੇ ਕਬਜ਼ੇ ਕਰਾਏ ਜਾ ਰਹੇ ਨੇ। ਉਹ ਜਥੇਬੰਦੀਆਂ ਕਹਿ ਰਹੀਆਂ ਸੀ ਕਿ ਕਾਰਪੋਰੇਟ ਦੋਨੀਂ ਹੱਥੀਂ ਦੇਸ਼ ਦੇ ਕੁਦਰਤੀ ਸਰੋਤਾਂ ਨੂੰ ਲੁੱਟ ਰਹੇ ਨੇ ਤੇ ਜਿੱਥੇ ਵੀ ਕਿਤੇ ਲੋਕ ਵਿਰੋਧ ਕਰਦੇ ਨੇ, ਫਿਰ ਉਹਨਾਂ ਲੋਕਾਂ ਨੂੰ ਅੱਤਵਾਦੀ, ਵੱਖਵਾਦੀ ਗਰਦਾਨ ਕੇ ਉਹਨਾਂ ਦੀ ਆਵਾਜ਼ ਦਬਾਈ ਜਾਂਦੀ ਹੈ। ਉਹ ਜਥੇਬੰਦੀਆਂ ਕਹਿ ਰਹੀਆਂ ਸੀ ਕਿ ਜਿੱਦਾਂ ਅੰਗਰੇਜ਼ਾਂ ਨੇ ਕੱਚਾ ਮਾਲ ਇੱਥੋਂ ਹੀ ਪ੍ਰਾਪਤ ਕਰਕੇ, ਤਿਆਰ ਕਰਕੇ ਉਹਨੂੰ 100-100 ਗੁਣਾ ਵੱਧ ਕੀਮਤ ਤੇ ਵੇਚ ਕੇ ਲੋਕਾਂ ਦੀ ਆਰਥਿਕ ਲੁੱਟ ਕੀਤੀ ਹੈ, ਇਸੇ ਤਰ੍ਹਾਂ ਅੰਗਰੇਜ਼ਾਂ ਦੀ ਈਸਟ ਇੰਡੀਆ ਕੰਪਨੀ ਵਾਂਗ ਭਾਰਤ ਦੇ ਕਾਰਪੋਰੇਟਾਂ ਦੀਆਂ ਹਜ਼ਾਰਾਂ ਕੰਪਨੀਆਂ ਲੋਕਾਂ ਦੀ ਲੁੱਟ ਕਰ ਰਹੀਆਂ ਨੇ ਤੇ ਸਰਕਾਰਾਂ ਦੀ ਮਿਲੀ ਭੁਗਤ ਹੈ। ਲੋਕਾਂ ਨੇ ਕਿਹਾ ਕਿ ਸਰਕਾਰ, ਪੁਲਿਸ ਕਾਨੂੰਨੀ ਤਰੀਕੇ ਨਾਲ ਕੰਮ ਕਿਉਂ ਨਹੀਂ ਕਰਦੀ? ਅੱਜ ਪ੍ਰਦਰਸ਼ਨਕਾਰੀ ਕਹਿ ਰਹੇ ਸਨ ਕਿ ਸਰਕਾਰ ਨੂੰ ਚਾਹੀਦਾ ਕਿ ਉਹ ਜਿਹੜੇ ਵੀ ਕੋਈ ਇਸ ਤਰ੍ਹਾਂ ਦੇ ਵਿਅਕਤੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰੇ, ਗ੍ਰਿਫਤਾਰ ਕਰਕੇ ਕਾਨੂੰਨੀ ਤਰੀਕੇ ਨਾਲ ਅਦਾਲਤ 'ਚ ਪੇਸ਼ ਕਰੇ, ਫਿਰ ਅਦਾਲਤਾਂ ਨਿਰਧਾਰਤ ਕਰਨਗੀਆਂ ਸਜ਼ਾ ਕੀ, ਕਿੰਨੀ ਤੇ ਕਿਵੇਂ ਦਿੱਤੀ ਜਾਣੀ ਹੈ। ਸਿੱਧਾ ਹੀ ਸਰਕਾਰ ਜਾਂ ਪੁਲਿਸ ਵਿਅਕਤੀਆਂ ਨੂੰ ਗ੍ਰਿਫਤਾਰ ਕਰੇ ਔਰ ਫਿਰ ਉਹਨਾਂ ਨੂੰ ਕੋਹ ਕੋਹ ਕੇ ਮਾਰ ਦੇਵੇ, ਇਹ ਠੀਕ ਨਹੀਂ ਹੈ, ਇਹ ਗੈਰ ਕਾਨੂੰਨੀ ਹੈ, ਇਹ ਗੈਰ ਸੰਵਿਧਾਨਕ ਹੈ। ਇਹ ਆਵਾਜ਼ ਅੱਜ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਪਰ ਲੋਕਾਂ ਦੇ ਇਕੱਠਾਂ ਦੇ ਵਿੱਚ ਬੁਲੰਦ ਕੀਤੀ ਗਈ ਹੈ। ਪਿਛਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਕਈ ਸਾਰੇ ਐਨਕਾਊਂਟਰ ਹੋਏ ਨੇ, ਉਹਨਾਂ ਐਨਕਾਊਂਟਰਾਂ ਤੇ ਕਈ ਸਾਰੇ ਸਵਾਲ ਉੱਠੇ ਤੇ ਨਾਲ ਹੀ ਇਹ ਵੀ ਜ਼ਿਕਰ ਕੀਤਾ ਗਿਆ ਕਿ ਪਹਿਲਾਂ 1990 ਤੋਂ ਲੈ ਕੇ 2000 ਸਨ ਤੱਕ ਕਈ ਸਾਰੇ ਅਜਿਹੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਸਨ, ਜਿਨ੍ਹਾਂ ਦੇ ਵਿੱਚ ਬਾਅਦ ਚ ਅਦਾਲਤਾਂ ਨੇ ਵੱਡੀਆਂ ਸਜ਼ਾਵਾਂ ਝੂਠੇ ਪੁਲਿਸ ਮੁਕਾਬਲੇ ਕਰਨ ਵਾਲੇ ਜਿਹੜੇ ਅਫਸਰ ਨੇ ਉਹਨਾਂ ਨੂੰ ਦਿੱਤੀਆਂ ਨੇ ਔਰ ਉਹਨਾਂ ਦੇ ਵਿੱਚ ਹੌਲਦਾਰ ਤੋਂ ਲੈ ਕੇ ਐਸਐਸਪੀ ਤੇ ਆਈਜੀ ਰੈਂਕ ਤੱਕ ਦੇ ਅਫਸਰਾਂ ਨੂੰ ਸਜ਼ਾਵਾਂ ਮਿਲੀਆਂ ਨੇ। ਹੁਣ ਇਹ ਸਾਰੇ ਕੁਝ ਦੇ ਉੱਪਰ ਤੁਸੀਂ ਕੀ ਸੋਚਦੇ ਹੋ? ਦੇਖੋ, ਹੋਣਾ ਤਾਂ ਇਹੀ ਚਾਹੀਦਾ ਕਿ ਸਾਰਾ ਦੇਸ਼ ਕਾਨੂੰਨ ਮੁਤਾਬਕ, ਸੰਵਿਧਾਨ ਮੁਤਾਬਕ ਚੱਲੇ। ਪੁਲਿਸ, ਸਰਕਾਰ ਕੋਈ ਵੀ ਕਾਨੂੰਨ ਤੇ ਸੰਵਿਧਾਨ ਤੋਂ ਉੱਪਰ ਨਹੀਂ, ਅਦਾਲਤਾਂ ਵੀ ਨਹੀਂ। ਜੇਕਰ ਪੁਲਿਸ ਜਾਂ ਸਰਕਾਰ ਨੂੰ ਕਾਨੂੰਨ ਦੇ ਉੱਪਰ ਭਰੋਸਾ ਹੈ, ਯਕੀਨ ਹੈ, ਅਦਾਲਤਾਂ ਤੇ ਯਕੀਨ ਹੈ, ਤਾਂ ਫਿਰ ਕਰਨਾ ਤਾਂ ਇੰਜ ਹੀ ਚਾਹੀਦਾ ਹੈ ਕਿ ਜਿਹੜੇ ਵੀ ਵਿਅਕਤੀ ਕੋਈ ਗਲਤ ਕੰਮ ਕਰਦੇ ਸਰਕਾਰ ਨੂੰ ਜਾਪਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ, ਗ੍ਰਿਫਤਾਰ ਕਰਕੇ ਉਹਨਾਂ ਨੂੰ ਅਦਾਲਤ ਸਾਹਮਣੇ ਪੇਸ਼ ਕਰਨ ਤੇ ਅਦਾਲਤ ਕਾਨੂੰਨੀ ਪ੍ਰਕਿਰਿਆ ਦੇ ਨਾਲ, ਤੱਥਾਂ ਸਬੂਤਾਂ ਦੇ ਹਿਸਾਬ ਨਾਲ ਜੋ ਸੰਵਿਧਾਨਕ ਨਿਯਮਾਂ ਮੁਤਾਬਕ, ਕਾਨੂੰਨ ਮੁਤਾਬਕ ਬਣਦਾ ਹੈ, ਉਹਨਾਂ ਨੂੰ ਸਜ਼ਾ ਦੇ ਦੇਵੇ। ਪਰ ਆ ਜਿਹੜੇ ਵੱਡੇ ਪੱਧਰ ਤੇ ਪੁਲਿਸ ਐਨਕਾਊਂਟਰ ਚੱਲ ਪਏ ਨੇ, ਇਹ ਕੀ ਜਾਇਜ਼ ਨੇ? ਕੀ ਇਹ ਸਹੀ ਨੇ? ਔਰ ਜਦੋਂ ਭਾਰਤ ਦੇ ਵੱਡੀ ਗਿਣਤੀ ਲੋਕ ਅੱਜ ਜਿਹੜੇ ਪ੍ਰਦਰਸ਼ਨ ਹੋਏ, ਇਹਨਾਂ 'ਚ ਇਹ ਵੀ ਸਵਾਲ ਉਹਨਾਂ ਨੇ ਚੁੱਕਿਆ ਕਿ ਦੇਸ਼ ਦਾ ਪੂਰਾ ਧਨ ਦੌਲਤ ਕੁਝ ਕੁ ਵੱਡੇ ਕਾਰਪੋਰੇਟਾਂ ਦੇ ਹੱਥਾਂ 'ਚ ਇਕੱਠਾ ਹੋ ਰਿਹਾ, ਬਾਕੀ ਲੋਕ ਜਿਹੜੇ ਆ ਉਹ ਨੰਗ ਮਲੰਗ ਹੋ ਰਹੇ ਨੇ, ਕੰਗਾਲ ਹੋ ਰਹੇ ਨੇ ਔਰ ਕੁਝ ਲੋਕ ਮਾਲਾ ਮਾਲ ਹੋ ਰਹੇ ਨੇ। ਵੱਡੀ ਗਿਣਤੀ ਲੋਕ ਕਰੋੜਪਤੀ ਬਣਦੇ ਜਾ ਰਹੇ ਨੇ ਤੇ ਕੁਝ ਕੁ ਲੋਕ ਅਰਬਪਤੀ ਤੇ ਕਰੋੜਪਤੀ ਬਣਦੇ ਜਾ ਰਹੇ ਨੇ। ਤਾਂ ਬੁਲਾਰਿਆਂ ਨੇ ਅੱਜ ਕਿਹਾ ਕਿ ਇਹ ਸਾਰਾ ਕੁਝ ਰਾਜ ਪ੍ਰਬੰਧ ਦੀ ਦੇਣ ਹੈ ਤੇ ਇਹਦੇ ਉੱਪਰ ਰੋਕ ਲੱਗਣੀ ਚਾਹੀਦੀ ਹੈ। ਤੇ ਜਦੋਂ ਵੀ ਲੋਕ ਸਰਕਾਰਾਂ ਦੀਆਂ ਉਹ ਨੀਤੀਆਂ, ਉਹ ਪਾਲਿਸੀਆਂ ਜਿਹੜੀਆਂ ਇਹ ਸਾਰਾ ਕੁਝ ਪੈਦਾ ਕਰ ਰਹੀਆਂ, ਉਹਦੇ ਖਿਲਾਫ ਲੋਕ ਬੋਲਦੇ ਨੇ, ਤਾਂ ਫਿਰ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ, ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ ਇਹ ਕਿਹਾ ਜਾ ਰਿਹਾ ਸੀ ਜਥੇਬੰਦੀਆਂ ਦੇ ਆਗੂਆਂ ਵੱਲੋਂ ਕਿ ਜਿਹੜੀਆਂ ਭਾਰਤ ਦੇ ਵਿੱਚ ਬਹੁਤ ਸਾਰੀਆਂ ਜਮਹੂਰੀ ਲੋਕਤੰਤਰਕ ਜਥੇਬੰਦੀਆਂ ਨੇ, ਉਹਨਾਂ ਦੀ ਆਵਾਜ਼ ਵੀ ਇਹ ਕਹਿੰਦੀ ਹੈ ਕਿ ਦੇਸ਼ ਦੇ ਸੰਵਿਧਾਨ ਦੇ ਵਿੱਚ ਇਹ ਲਿਖਿਆ ਕਿ ਭਾਰਤ ਦਾ ਜਿਹੜਾ ਸੰਵਿਧਾਨ ਹੈ ਜਾਂ ਭਾਰਤ ਦੇਸ਼ ਹੈ, ਇਹ ਇੱਕ ਪ੍ਰਭੂਸੱਤਾ ਸੰਪੰਨ ਲੋਕਤੰਤਰੀ ਸਮਾਜਵਾਦੀ ਧਰਮ ਨਿਰਪੱਖ ਗਣਰਾਜ ਹੋਵੇਗਾ। ਤਾਂ ਬੁਲਾਰੇ ਕਹਿ ਰਹੇ ਸੀ ਕਿ ਜਦੋਂ ਸਮਾਜਵਾਦੀ ਸ਼ਬਦ ਸੰਵਿਧਾਨ 'ਚ ਵੀ ਪਾਇਆ ਗਿਆ, ਤਾਂ ਫਿਰ ਇੱਥੇ ਪੂਰਾ ਹੀ ਪੂੰਜੀਵਾਦੀ ਪਸਾਰਾ ਕਿਉਂ ਹੋ ਰਿਹਾ? ਸਮਾਜਵਾਦੀ ਦਾ ਅਰਥ ਹੈ ਜਿੱਥੇ ਲੋਕ ਆਰਥਿਕ ਤੌਰ ਤੇ, ਧਨ ਪੈਸੇ ਜਾਇਦਾਦ ਦੇ ਤੌਰ ਤੇ ਬਰਾਬਰ ਹੋਣ, ਇੰਨਾ ਜ਼ਿਆਦਾ ਪਾੜਾ ਨਾ ਹੋਵੇ ਵੀ ਇੱਕ ਪਾਸੇ ਹਜ਼ਾਰਾਂ ਕਰੋੜਾਂ ਦੇ ਮਾਲਕ ਤੇ ਇੱਕ ਪਾਸੇ ਬਿਲਕੁਲ ਹੀ ਕੰਗਾਲ ਨੰਗ, ਜਿਹੜੇ ਆਪਣੀਆਂ ਧੀਆਂ ਦੇ ਵਿਆਹ ਵੀ ਆਪ ਨਹੀਂ ਕਰ ਸਕਦੇ ਤੇ ਉਹਨਾਂ ਨੂੰ ਵਿਆਹ ਕਰਾਉਣ ਦੇ ਲਈ ਵੀ ਦੂਜਿਆਂ ਦੇ ਮੂੰਹ ਵੱਲ ਵੇਖਣਾ ਪੈਂਦਾ। ਫਿਰੋਜ਼ਪੁਰ ਜ਼ਿਲ੍ਹੇ ਦੇ ਗੁਰੂ ਹਰਸਹਾਏ ਦੇ ਵਿੱਚ ਇੱਕ ਅਮੀਰ ਵਿਅਕਤੀ ਨੇ, ਜਿਹੜਾ ਕਿ ਪਹਿਲਾਂ ਐਮਐਲਏ ਰਿਹਾ, ਉਹਨੇ ਸੈਂਕੜੇ ਕੁੜੀਆਂ ਦੇ ਵਿਆਹ ਕੀਤੇ। ਬੜਾ ਵਿਆਹ ਉਹ ਸਮਾਗਮ ਚਰਚਾ 'ਚ ਹੈ, ਲੋਕ ਦੁਆਵਾਂ ਵੀ ਦੇ ਰਹੇ ਨੇ, ਪਰ ਇੱਕ ਸਵਾਲ ਬਹੁਤ ਵੱਡਾ ਹੈ। ਸਵਾਲ ਇਹ ਹੈ ਕਿ ਕੀ ਸ਼ਰਮ ਨਹੀਂ ਆਉਂਦੀ ਇਸ ਸਿਸਟਮ ਨੂੰ, ਇੱਥੋਂ ਦੀਆਂ ਸਰਕਾਰਾਂ ਨੂੰ, ਜਿੱਥੇ ਮਿਹਨਤੀ ਲੋਕ, ਕਿਰਤ ਕਰਨ ਵਾਲੇ ਲੋਕ ਆਪਣੀਆਂ ਧੀਆਂ ਨੂੰ ਆਪਣੇ ਬੂਹੇ ਤੋਂ ਉਠਾਉਣ ਦੇ ਕਾਬਲ ਵੀ ਨਹੀਂ ਗੇ, ਉਹਨਾਂ ਦੇ ਹੱਥ ਪੀਲੇ ਕਰਨ ਜੋਗੇ ਵੀ ਨਹੀਂ ਗੇ? ਔਰ ਉਹ ਮਿਹਨਤੀ ਲੋਕ ਨੇ, ਵਿਹਲੜ ਲੋਕ ਦਾਨੀ ਬਣ ਕੇ ਵਿਆਹ ਕਰਦੇ ਨੇ ਤੇ ਜਿਨ੍ਹਾਂ ਮਿਹਨਤਾਂ ਕੀਤੀਆਂ, ਜਿਨ੍ਹਾਂ ਦੇ ਦਾਦੇ ਪੜਦਾਦਿਆਂ ਨੇ ਦਿਹਾੜੀਆਂ ਕੀਤੀਆਂ, ਮਜ਼ਦੂਰੀਆਂ ਕੀਤੀਆਂ, ਭੱਠਿਆਂ ਤੇ, ਸੜਕਾਂ ਤੇ, ਬਿਲਡਿੰਗਾਂ ਤੇ, ਉਹ ਅੱਜ ਆਪਣੀਆਂ ਧੀਆਂ ਨੂੰ ਬੂਹੇ ਤੋਂ ਉਠਾਉਣ ਯਾਨੀ ਕਿ ਵਿਆਹੁਣ ਦੇ ਕਾਬਲ ਵੀ ਨਹੀਂ ਰਹੇ। ਤੇ ਫਿਰ ਪੈਸੇ ਵਾਲੇ ਲੋਕ ਜਦੋਂ ਵਿਆਹ ਕਰਦੇ ਨੇ, ਉਹ ਕਰਵਾਉਣ ਤਾਂ ਜਾਂਦੇ ਨੇ, ਪਰ ਦੁੱਖ ਉਹਨਾਂ ਨੂੰ ਵੀ ਅੰਦਰੋਂ ਬਹੁਤ ਹੁੰਦਾ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ।
ਹਾਂਜੀ, ਅੱਜ ਦੀਆਂ ਜਿਹੜੀਆਂ ਕਿ ਚਾਰ ਬਹੁਤ ਵੱਡੀਆਂ ਖਬਰਾਂ ਤੁਸੀਂ ਸੁਣ ਹੀ ਲਈਆਂ ਬਈ, ਲੇਟੈਸਟ ਖਬਰ ਸੀ ਜਿਹੜੀ ਕਿ। ਤੇ ਪਰ ਹੁਣ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਕ੍ਰਾਈਮ, ਇੰਨਾ ਨਸ਼ਾ ਆਉਂਦਾ ਕਿੱਥੋਂ ਆ? ਤੇ ਜੇ ਗੱਲ ਕਰੀਏ ਬਈ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਆਮ ਲੋਕਾਂ ਨਾਲੋਂ ਜ਼ਿਆਦਾ ਪੰਜਾਬ ਪੁਲਿਸ ਵਾਲੇ ਹੀ ਫੜੇ ਜਾਂਦੇ। ਜੇ ਗੱਲ ਕਰੀਏ ਅਮਨਦੀਪ ਕੌਰ ਤੋਂ ਬਾਅਦ ਡੀਆਈਜੀ ਤੇ ਵੀ ਦੋਸ਼ ਲੱਗਦੇ ਆ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ ਦੇ, ਤੇ ਬਹੁਤ ਹੀ ਜ਼ਿਆਦਾ ਹੋਰ ਖੁਲਾਸੇ ਹੋ ਜਾਂਦੇ ਆ। ਤੇ ਇਸ ਗੱਲਾਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਬਈ? ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।